Waheguru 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 ਪਵਿੱਤਰ ਹੋਵੋ, ਸੁਣ ਕੇ ਅੰਮ੍ਰਿਤ ਨਾਮ ਪਵਿੱਤਰ ਹੋਵੋ, ਪਵਿੱਤਰ ਹੋਵੋ।
ਸੁਣ ਕੇ ਅੰਮ੍ਰਿਤ ਨਾਮ ਪਵਿੱਤਰ ਹੋਵੋ, ਪਵਿੱਤਰ ਹੋਵੋ। ਸੁਣ ਕੇ ਅੰਮ੍ਰਿਤ ਨਾਮ ਪਵਿੱਤਰ ਹੋਵੋ, ਪਵਿੱਤਰ ਹੋਵੋ।
ਸੁਣ ਕੇ ਅੰਮ੍ਰਿਤ ਨਾਮ ਪਵਿੱਤਰ ਹੋਵੋ, ਪਵਿੱਤਰ ਹੋਵੋ। ਸੁਣ ਕੇ ਅੰਮ੍ਰਿਤ ਨਾਮ ਪਵਿੱਤਰ ਹੋਵੋ, ਪਵਿੱਤਰ ਹੋਵੋ।
ਕੱਲਾ ਸੁਣਨਾ ਹੁੰਦਾ ਹੈ, Katha Kirtan ਸੁਣ ਕੇ ਮੰਨਣਾ ਹੈ, ਮੰਨ ਕੇ ਫਿਰ ਕਰਨਾ ਹੁੰਦਾ ਹੈ।
ਜਿਵੇਂ ਜਿਵੇਂ simran ਕਰਾਂਗੇ, gurbani ਪੜ੍ਹਾਂਗੇ, seva ਕਰਾਂਗੇ, ਉਸ ਤਰ੍ਹਾਂ ਉਸ ਤਰ੍ਹਾਂ ਮਨ ਸ਼ੁੱਧ ਹੁੰਦਾ ਜਾਊਗਾ। ਸਮਾਂ ਇੱਕ ਦਿਨ ਐਸਾ ਆਏਗਾ, ਫਿਰ ਨਾਮ ਸੁਣਨ ਲੱਗ ਜਾਂਦਾ ਹੈ। ਪਹਿਲਾਂ ਸੁਣਨਾ ਹੁੰਦਾ ਹੈ, ਫਿਰ ਮੰਨਣਾ ਹੈ, ਫਿਰ ਕਰਨਾ ਹੈ, ਫਿਰ ਸੌਦਾ ਹੁੰਦਾ ਹੈ। ਇਸ ਤਰ੍ਹਾਂ ਕਰੋ। ਦਿਨ ਰਾਤ ਉੱਠਦੇ ਬਹਿੰਦੇ, ਤੁਰਦੇ ਫਿਰਦੇ, ਖਾਣਾ ਖਾਂਦੇ, ਚਾਹ ਪੀਂਦੇ, ਪਾਣੀ ਪੀਂਦੇ, ਕੰਮ ਕਾਰ ਕਰਦੇ, ਨਾਮ ਦੇ ਵਿੱਚ ਲਿਵ ਲਾਈ ਰੱਖੋ। ਜਿੰਨੀ ਜਿੰਨਾ ਇਕਾਗਰਤਾ ਵਿੱਚ ਆ ਜਾਓਗੇ, ਓਨਾ ਓਨਾ ਮਨ ਸ਼ੁੱਧ ਹੁੰਦਾ ਜਾਊਗਾ, ਉਹ ਸਮਾਂ ਲੇਖੇ ਲੱਗ ਜਾਏਗਾ। ਵਾਹਿਗੁਰੂ Khalsa,
waheguru ji ਕੀ ਫਤਿਹ।